ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਵੀਡੀਓ ਦੇਖਣ ਲਈ ਪਲੀਜ਼ ਪਲੀਜ਼ harsukh channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੜੀ ਦੀ ਰੈਸਪੀ। ਉਹਦੇ ਲਈ ਆਪਾਂ ਨੇ ਲਿਆ ਸਰੋਂ ਦਾ ਤੇਲ, ਵਿੱਚ ਪਾਈਆਂ ਦੋ ਤੋਂ ਤਿੰਨ ਲਾਲ ਮਿਰਚਾਂ। ਕੜੀ ਆਪਾਂ ਸਾਈਡ ਤੇ ਰੱਖਤੀ ਸੀਗੀ ਪੱਕਣ ਵਾਸਤੇ। ਇਹਦੇ ਵਿੱਚ ਸਿਰਫ ਮੈਂ ਬੇਸਣ ਦੇ ਵਿੱਚ ਲੱਸੀ ਮਿਲਾ ਕੇ ਤੇ ਇਹਨੂੰ ਡੇਢ ਘੰਟਾ ਹੋ ਗਿਆ ਪੱਕਦੀ ਨੂੰ। ਆਪਾਂ ਇਦਾਂ ਹੀ ਧਰਤਾ ਸੀ। ਲੂਣ ਮਿਰਚ ਇਹ 'ਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਈ ਆ, ਹੋਰ ਕੁਛ ਨਹੀਂ ਪਾਇਆ ਸੀ। ਤੇ ਇੱਧਰ ਹੁਣ ਆਪਾਂ ਨੇ ਤੇਲ ਦੇ ਵਿੱਚ ਪਾਤੀਆਂ ਮਿਰਚਾਂ, ਤੇਜ਼ ਪੱਤਾ, ਫਿਰ ਆਪਾਂ ਪਾਇਆ ਮੇਥੀ ਦਾਣਾ ਇਹਦੇ ਵਿੱਚ। ਅਤੇ ਉਸ ਤੋਂ ਬਾਅਦ ਪਾਵਾਂਗੇ ਫਲਾਵਰ ਜਿਹਾ, ਇਹਦਾ ਨਾਮ ਨਹੀਂ ਮੈਨੂੰ ਪਤਾ ਕੀ ਕਹਿੰਦੇ ਇਹਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀਰਾ, ਫਿਰ ਆਪਾਂ ਪਾਵਾਂਗੇ ਕੜੀ ਪੱਤਾ, ਕਿਉਂਕਿ ਆਪਾਂ ਕੜੀ ਬਣਾ ਰਹੇ ਹਾਂ। ਅਤੇ ਇਹਦਾ ਜਿਹੜਾ ਟੇਸਟ ਆ ਕੜੀ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗਦਾ ਹੈ। ਨੋਰਮਲ ਸਬਜ਼ੀਆਂ ਦੇ ਵਿੱਚ ਮੈਂ ਬਹੁਤ ਘੱਟ ਯੂਜ਼ ਕਰਦੀ ਹਾਂ ਇਹਨੂੰ, ਪਰ ਹਾਂ ਕੜੀ ਇਹਦੇ ਵਿੱਚ ਕੜੀ ਪੱਤਾ ਮੈਨੂੰ ਬਹੁਤ ਟੇਸਟੀ ਲੱਗਦਾ ਹੈ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸਾਬਤ ਧਨੀਆ, ਠੀਕ ਹੈ। ਕੜੀ ਆਪਾਂ ਅੱਜ ਪੂਰੀ ਮਸਾਲੇਦਾਰ ਬਣਾਵਾਂਗੇ। ਅਤੇ ਹੁਣ ਸਾਰੇ ਮਸਾਲੇ ਆਪਣੇ ਭੁੱਜ ਗਏ ਆ। ਉਹ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਆਪਾਂ ਪਿਆਜ਼। ਇਹਨਾਂ ਨੂੰ ਹਲਕੀ ਆਂਚ 'ਤੇ ਆਪਾਂ ਪੱਕਣ ਦੇਵਾਂਗੇ। ਦੇਖੋ ਉੱਧਰ ਆਪਣੀ ਕੜੀ ਪੱਕੀ ਜਾਂਦੀ, ਇਹਨੂੰ ਡੇਢ ਘੰਟਾ ਤਕਰੀਬਨ ਹੋ ਗਿਆ ਪੱਕਦੀ ਨੂੰ। ਕੜੀ ਐਸੀ ਰੈਸਪੀ ਹੈ ਜਿਹਨੂੰ ਤੁਸੀਂ ਜਿੰਨਾ ਪਕਾਉਂਗੇ ਉਨਾ ਹੀ ਜ਼ਿਆਦਾ ਸਵਾਦ ਬਣੂਗੀ। ਮੈਂ ਸਿਮ 'ਤੇ ਰੱਖਤੀ ਸੀ, ਉਹ ਪੱਕੀ ਜਾਂਦੀ ਹੈ, ਠੀਕ ਆ। ਇੱਧਰ ਹੁਣ ਆਪਣਾ ਜਿਹੜਾ ਤੜਕਾ ਹੈ ਕੜੀ ਵਾਸਤੇ ਤਿਆਰ ਹੋ ਰਿਹਾ। ਇਹ ਤੁਸੀਂ ਬਹੁਤ ਹੀ ਸੌਖੀ ਤਰੀਕੇ ਨਾਲ ਬਣਾ ਕੇ ਰੱਖ ਸਕਦੇ ਹੋ ਕੜੀ ਨੂੰ, ਜੋ ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਹੈ ਨਾ, ਅਤੇ ਥੋੜ੍ਹਾ ਜਿਹਾ ਟਾਈਮ ਕੱਢ ਕੇ ਬੇਸਣ ਨੂੰ ਤੁਸੀਂ ਲੱਸੀ ਦੇ ਵਿੱਚ ਮਿਲਾ ਕੇ, ਥੋੜ੍ਹਾ ਨੂਣ ਮਿਰਚ ਪਾ ਕੇ ਅਤੇ ਬਸ ਉਹਨੂੰ ਇੱਦਾਂ ਹੀ ਕੜਾਹੀ ਦੇ ਵਿੱਚ ਪਾ ਕੇ ਧਰ ਦੇਣਾ ਪੱਕਣ ਵਾਸਤੇ। ਪਕਾਉਣੀ ਸਿਮ 'ਤੇ ਹੀ ਹੈ, ਡੇਢ ਘੰਟੇ ਤੋਂ ਆਪਾਂ ਇਹਨੂੰ ਆਰਾਮ ਨਾਲ ਪਕਾ ਸਕਦੇ ਹਾਂ, ਉਨੀ ਟੇਸਟੀ ਬਣੂਗੀ, ਠੀਕ ਹੈ। ਹੁਣ ਇੱਧਰ ਦੇਖੋ ਤੜਕਾ ਆਪਣਾ ਇੱਧਰ ਭੁੱਜੀ ਜਾਂਦਾ। ਇਹਦੇ ਵਿੱਚ ਮੈਂ ਟਮਾਟਰ ਦਾ ਯੂਜ਼ ਬਿਲਕੁਲ ਨਹੀਂ ਕਰੂੰਗੀ, ਕਿਉਂਕਿ ਜਿਹੜੀ ਮੇਰੀ ਲੱਸੀ ਸੀਗੀ ਉਹ ਕਾਫੀ ਜ਼ਿਆਦਾ ਖੱਟੀ ਸੀਗੀ, ਇਸ ਕਰਕੇ ਮੈਂ ਇਹ 'ਚ ਟਮਾਟਰ ਨਹੀਂ ਪਾਉਂਗੀ। ਹੁਣ ਇਹਦੇ 'ਚ ਪਾਵਾਂਗੇ ਆਪਾਂ ਨੂਣ, ਮਿਰਚ ਮਸਾਲਾ, ਹਲਦੀ, ਜੋ ਵੀ ਤੁਹਾਡੇ ਕੋਲੇ ਹੋਰ ਮਸਾਲੇ ਹੋਣ ਤੁਸੀਂ ਉਹਨਾਂ ਨੂੰ ਐਡ ਕਰ ਸਕਦੇ ਹੋ। ਨੂਣ, ਮਿਰਚ, ਹਲਦੀ ਜ਼ਰੂਰੀ ਆ, ਹੈ ਨਾ, ਇਹ ਤਾਂ ਆਪਾਂ ਨੂੰ ਵੀ ਪਤਾ। ਦੇਖੋ ਕੜੀ ਬਣ ਕੇ ਤਿਆਰ ਆ। ਤੜਕਾ ਇਹਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ ਅਤੇ ਆਪਣੀ ਕੜੀ ਹੈ ਜਿਹੜਾ ਕਲਰ ਦੇਖੋ ਕਿੰਨਾ ਵਧੀਆ ਆਇਆ ਨਾ, ਅਤੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਆ। ਅਤੇ ਆਪਣਾ ਸ਼ਾਮ ਦਾ ਟਾਈਮ ਸੀਗਾ, ਆਪਣਾ ਡਿਨਰ ਆ ਜਿਹੜਾ ਬਿਲਕੁਲ ਰੈਡੀ ਹੋ ਚੁੱਕਿਆ ਹੈ। ਹੁਣ ਟੇਸਟ ਕਰਾਵਾਂਗੇ ਆਪਣੀ ਬੇਟੀ ਨੂੰ, ਉਹਦੇ ਲਈ ਆਪਾਂ ਨੇ ਪਲੇਟ ਲਾਉਣੀ ਆ। ਅਤੇ ਉਹਨੇ ਕਿਹਾ ਕਿ ਮੈਨੂੰ ਕੜੀ ਜ਼ਿਆਦਾ ਦਿਓ ਮੰਮੀ, ਕੜੀ ਦੀ ਬਹੁਤ ਜ਼ਿਆਦਾ ਸ਼ੌਕੀਨ ਆ। ਅਤੇ ਚਾਵਲ ਸਾਡੇ ਘਰ 'ਚ ਹੋਰ ਤਾਂ ਕੋਈ ਖਾਂਦਾ ਨਹੀਂ, ਬਸ ਬੇਟੀ ਕੋਈ ਖਾਂਦੀ ਆ ਮੇਰੀ। ਅਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਰਾਈਸ। ਅਤੇ ਦੇਖੋ ਇਹ ਵੀ ਕਿੰਨੇ ਸੋਹਣੇ ਬਣੇ ਨਾ ਖਿਲੇ ਖਿਲੇ। ਅਤੇ ਫਿਰ ਉਹਨੂੰ ਟੇਸਟ ਕਰਾ ਕੇ ਪੁੱਛਦੇ ਹਾਂ ਵੀ ਕਿਵੇਂ ਬਣੀ ਆ, ਹੈ ਨਾ। ਅਤੇ ਦੇਖੋ ਆਪਣੀ ਜਿਹੜੀ ਡਿਨਰ ਆ ਬਣ ਕੇ ਬਿਲਕੁਲ ਤਿਆਰ ਆ, ਪਲੇਟ ਲੱਗ ਚੁੱਕੀ ਆ। ਚੱਲਦੇ ਆ ਬੇਟੀ ਕੋਲੇ, ਹੁਣ ਉਹਨੂੰ ਕਰਾਉਂਦੇ ਆ ਟੇਸਟ ਅਤੇ ਪੁੱਛਦੇ ਬਈ ਸਾਡੀ ਕੜੀ ਕਿਵੇਂ ਬਣੀ ਆ, ਹੈ ਨਾ। ਅਤੇ ਉਹਨੂੰ ਕੜੀ ਚੌਲ ਬਹੁਤ ਜ਼ਿਆਦਾ ਪਸੰਦ ਆ। ਤੁਸੀਂ ਵੀ ਜੇ ਤੁਹਾਡੇ ਕੋਲ ਟਾਈਮ ਘੱਟ ਹੋਵੇ ਤਾਂ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ। ਵੀਡੀਓ ਵਧੀਆ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you for watching.